ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਸਾਰੇ ਵੀਰਾਂ ਨੂੰ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਤੇ ਸਾਰੇ ਵੀਰਾਂ ਦੇ ਦੀਵਾਲੀ ਖੁਸ਼ੀਆਂ ਭਰੀਆਂ ਆਵੇ, ਕੰਮ ਕਾਰਾਂ 'ਚ ਵਾਧੇ ਹੋਣ, ਖੇਤੀਬਾੜੀ ਦੇ ਵਿੱਚ ਬਰਕਤਾਂ ਹੋਣ, ਘਰ ਦੇ ਵਿੱਚ ਰੌਣਕਾਂ ਰਹਿਣ, ਸਾਰੇ ਵੀਰ ਆਪਣੇ ਪਰਿਵਾਰਾਂ ਨਾਲ ਰਲ ਮਿਲ ਕੇ ਦੀਵਾਲੀਆਂ ਮਨਾਉਣ ਤੇ ਸਾਰਿਆਂ ਦੀ ਦੀਵਾਲੀ ਵਧੀਆ ਲੰਘੇ, ਇਹੀ ਆਸ ਕਰਦੇ ਹਾਂ। ਤੇ ਅੱਜ ਚੱਲਦਾ ਕੰਮ 5133 ਦੀ ਆਲੂ ਦੀ ਬਿਜਾਈ ਦਾ। ਤੇ ਪਿੱਤਰ ਗਿਆ ਹੋਇਆ ਲੁਧਿਆਣੇ ਤੱਕ, ਆਪਣਾ ਇਰਸ਼ਾਦ ਲੱਗਿਆ ਹੋਇਆ। ਉਹ ਪਿੱਤਰ ਨੇ ਜਿਹੜਾ ਕੱਲ੍ਹ ਫੋਨ ਦਿੱਤਾ ਨਾ, ਉਹਦਾ ਉਹ ਸਿਮ ਐਕਟਿਵ ਕਰਵਾਉਣਾ ਸੀਗਾ ਈ ਸਿਮ ਦੇ ਵਿੱਚ, ਤਾਂ ਉਹ ਗਿਆ ਹੋਇਆ ਮਾੜਾ ਜਿਹਾ, ਹੁਣੀ ਹਜੇ ਗਿਆ ਹੀ ਖੱਤਾ ਇਹ ਬੀਜਣ ਲੱਗਿਆ। ਤੇ ਚੱਲਦਾ ਬਿਜਾਈ ਦਾ ਕੰਮ। ਜਦੋਂ ਉਹ ਨਾ ਇੱਧਰ ਹੋਇਆ ਗਾ। ਦੇਖ ਲਓ, ਚੱਲਦੀ ਆ ਬਿਜਾਈ ਵੀਰਿਓ ਮੇਰਿਓ ਆਲੂ ਦੀ 5133 LR, LR ਹੀ ਕਹਿ ਦਿੰਦੇ ਆ ਬਈ ਇਹਨੂੰ ਵੀ, 5133 ਵੀ ਕਹਿ ਦਿੰਦੇ, LR ਵੀ ਕਹਿ ਦਿੰਦੇ, ਸੇਮ ਥਿੰਗ ਸਾਰੀਆਂ ਚੀਜ਼ਾਂ। ਤੇ ਬੀਜੀ ਜਾਂਦੇ ਆ। ਆਹ ਹੀ ਖੇਤ ਰਹਿ ਗਿਆ ਇੱਥੇ, 1.5 ਕਿੱਲਾ ਬੀਜਣਾ, ਕਿਉਂਕਿ ਬਾਕੀ ਖੇਤ ਅਜੇ ਝੋਨਾ ਵੱਢਣਾ। ਉਹ ਖੇਤ ਗਿੱਲੇ ਸੀਗੇ, ਉਹ ਖੇਤ ਛੱਡੇ ਹੋਏ ਆ ਉੱਦਣ ਦੇ 4 ਕੁ ਕਿੱਲੇ। 1.5 ਕਿੱਲਾ ਉਹ, ਕਿੱਲਾ ਉਹ, ਦੋ ਆਹ, ਦੋ, ਤਿੰਨ, ਚਾਰ, 4.5 ਕਿੱਲੇ ਕਰੀਬ ਛੱਡੇ ਹੋਏ ਆ ਇੱਥੇ। ਤੇ ਉੱਦਣ ਗਿੱਲਾ ਸੀ, ਵਿੱਚ ਵਿਚਾਲੇ ਜਿਹੇ ਰਹਿ ਗਿਆ ਸਾਰਾ ਕੁਝ। ਤੇ ਹੁਣ ਅੱਜ ਆਹ ਆਪਣਾ ਉਹੀ ਖੇਤ ਆ ਬਾਈ, ਜਿਹੜਾ ਪਾਣੀ ਦੇ ਨਾਲ ਡੁੱਬ ਗਿਆ ਸੀਗਾ ਜਮਾਂ ਹੀ। ਤੇ ਦੇਖੋ ਕਿੰਨਾ ਸੋਹਣਾ ਝੋਨਾ ਖੜ੍ਹਾ। ਇਹਦੇ ਤੇ ਤੇਲੇ ਵਾਲੀ ਸਪਰੇਅ ਕਰਨੀ ਆ, ਤੇਲੇ ਵਾਲੀ ਸਪਰੇਅ ਚੱਲਦੀ ਆ। ਅੱਜ ਲੱਗੇ ਹੋਏ ਆ ਕਰਨ ਆਪਣੇ ਬੰਦੇ, ਦੂਜੇ ਬੰਦੇ ਲਾਏ ਆ ਕਿਰਾਏ ਵਾਲੇ, ਜਿਹੜਾ ਝੋਨਾ ਬਾਅਦ ਵਾਲਾ ਵਾ ਉਹਨਾਂ ਤੇ ਕਰਵਾ ਦੇਣੀ ਆ ਸਾਰੇ। ਤੇ ਤੇਲੇ ਵਾਲੀ ਇੱਕ ਚੈਸ ਕਰਨ ਲੱਗੇ ਆ, ਨਾਲ ਸਲੇਅਰ ਪਾ ਰਹੇ ਆ। ਚੈਸ 125 ਗ੍ਰਾਮ, ਸਲੇਅਰ 200 ml ਪੈ ਰਹੀ ਆ। ਖੇਤ ਗਿੱਲੇ ਬਹੁਤ ਜ਼ਿਆਦੇ ਆ, ਇਹਨਾਂ ਨੂੰ ਪਾਣੀ ਪੂਣੀ ਦੀ ਨਹੀਂ ਲੋੜ ਹਜੇ, ਇਹਨਾਂ ਨੇ ਐਵੇਂ ਹੀ ਹਰੇ ਹੋ ਜਾਣਾ, ਹਜੇ ਕੋਈ ਵੀ ਦਿੱਕਤ ਨਹੀਂ ਹੈਗੀ ਇਹਨਾਂ ਨੂੰ ਉਹ ਕਰਨ ਦੀ।
ਆਹ ਦੇ ਐਵੇਂ ਖਾਰਾਂ ਪਈਆਂ ਸੀ, ਥੱਲੇ ਮਿੱਟੀ ਵਾਧੂ ਆ। ਉਹ ਪਰਲੇ ਖੱਤੇ ਜਿੱਦਣ ਲਾਇਆ ਨਾ, ਉਦਣ ਕਰਾਹ ਨਾਲ ਖਿੱਚ ਕੇ ਭਰ ਦਾਂਗੇ। ਜੋਧਾਂ ਪਿੰਡ ਦੀ ਇੱਕ ਗੱਲ ਬਾਈ ਸਿਫਤ ਆ, ਸਾਡੇ ਪਿੰਡ ਨਹੀਂ ਅੱਗ ਲੱਗਦੀ ਹੁਣ। ਸਾਡਾ ਪਿੰਡ ਬਿਲਕੁਲ ਹੀ ਬੰਦ ਕਰ ਗਿਆ ਤਕਰੀਬਨ ਅੱਗ ਲਾਉਣੀ, ਤੇ ਚਾਹੇ ਕਿਸੇ ਕੋਲ ਛੋਟਾ ਟਰੈਕਟਰ ਆ, ਚਾਹੇ ਕੁਛ ਵੀ ਆ, ਸਾਰੇ ਜਣੇ ਪਲਾਉ ਫੇਰਦੇ ਆ। ਚਾਹੇ ਕੋਈ ਘੱਟ ਖੇਤੀ ਕਰਦਾ, ਚਾਹੇ ਕੋਈ ਜ਼ਿਆਦਾ ਖੇਤੀ ਕਰਦਾ। ਸਾਡੇ ਪਿੰਡ ਦੇਖੋ, ਆ ਦੇਖ ਲਓ, ਸਿੰਗਲ ਸਿੰਗਲ ਟੂ ਵੀਲਾਂ ਨਾਲ ਵੀ ਪਲਾਉ ਫੇਰ ਕੇ ਆਲੂ ਲਾਉਣ ਦੀ ਸਾਰੇ ਕੋਸ਼ਿਸ਼। ਆਹ ਦੇਖ ਲਓ, ਟੂ ਵੀਲ ਟਰੈਕਟਰ ਚੱਲਦੇ ਆ, ਠੀਕ ਨੀ? ਛੋਟੇ ਛੋਟੇ, ਨਾਲੇ ਸੋਨਾਲੀਕਾ ਜਿਹੜਾ 735 ਉਹ ਚੱਲਦਾ। 735 ਹੁੰਦਾ, ਕਿੰਨਾ 35 ਹੁੰਦਾ ਮੈਨੂੰ ਪਤਾ ਨਹੀਂ। ਆ ਵੀ ਯਾਰ ਜਦ ਸੋਚ ਹੀ ਲਿਆ ਸਾਰਿਆਂ ਨੇ ਵੀ ਅੱਗ ਲਾਉਣੀ ਨਹੀਂ ਆ, ਠੀਕ ਨੀ? ਫਿਰ ਉਹਦੇ ਵਿੱਚ ਨਾ ਕੋਈ ਅਮੀਰੀ ਆਉਂਦੀ ਆ, ਨਾ ਕੋਈ ਗਰੀਬੀ ਆਉਂਦੀ ਆ, ਕਿਉਂਕਿ ਜਦ ਸਾਰਿਆਂ ਨੇ ਸੋਚ ਲਿਆ ਵੀ ਆਪਾਂ ਅੱਗ ਨਹੀਂ ਲਾਉਣੀ ਤਾਂ ਸਾਰਿਆਂ ਨੇ ਅੱਗ ਲਾਉਣੀ ਬੰਦ ਕਰਤੀ। ਸਾਰਿਆਂ ਨੂੰ ਬੈਨੀਫਿਟ ਦਿਖੇ, ਇੱਕ ਦੂਜੇ ਦੇ ਖੱਤੇ ਦੇ ਵਿੱਚ ਬੈਨੀਫਿਟ ਦਿਖੇ, ਤੇ ਇੱਕ ਦੂਜੇ ਦੇ ਖੱਤੇ ਦੇ ਵਿੱਚ ਇਹ ਦਿਖਿਆ ਵੀ ਯਾਰ ਅੱਜ ਇਹਨੇ ਝੋਨਾ ਵੱਢਿਆ ਤੇ ਕੱਲ੍ਹ ਨੂੰ ਸਾਲੇ ਆਲੂ ਹੁੰਦੇ ਆ ਜਾਂ ਕੱਲ੍ਹ ਨੂੰ ਖੇਤ ਤਿਆਰ ਹੋ ਗਿਆ, ਹਨਾ। ਇਹ ਚੀਜ਼ਾਂ ਨੋਟ ਕਰੀਆਂ ਤੇ ਸਾਰਾ ਕੁਝ ਉਹ ਬੰਦ ਕਰਤਾ ਸਭ ਨੇ। ਲਓ ਜੀ, ਚੱਲਦਾ ਕੰਮ ਬਿਜਾਈ ਦਾ। ਪਹਿਲਾਂ 5133 ਬੀਜਦੇ ਸੀ, ਹੁਣ ਆਪਣੇ ਕੋਲ ਨਾ ਕਿੱਲੇ ਦਾ ਬੀਜ ਸੀਗਾ ਜਿਹੜਾ ਡਾਇਮੰਡ ਦਾ G1 ਲਾਉਣਾ ਵਾ, ਤੇ ਬਸ ਇੱਕ ਕਿੱਲੇ ਹੀ ਲੱਗਣਾ ਆਪਣੇ ਕੋਲੇ। ਇੰਨਾ ਕੁ ਸੀਗਾ ਪਿਛਲੀ ਵਾਰ ਆਪਣੇ ਕੋਲੇ ਤਿਆਰ ਹੋਇਆ, 30 ਗੱਟੂ ਤਿਆਰ ਹੋਏ ਸੀ ਆਪਣੇ ਕੋਲੇ, ਤੇ ਉਹਦੇ ਨਾਲ ਅੱਜ ਕਿੱਲਾ ਲਾਉਣ ਲੱਗੇ ਆ। ਇਹ ਵੀ ਬਸ ਗਿਣਤੀ 'ਚ 18 ਦਾਣੇ ਦੀ ਰੱਖਣ ਲੱਗੇ ਆ, ਵੀ 18 ਦਾਣੇ ਰੱਖ ਰਹੇ ਆ ਗਿਣਤੀ ਦੇ ਵਿੱਚ, 10 ਫੁੱਟ ਦੇ ਵਿੱਚ 18 ਦਾਣੇ। ਬਹੁਤ ਵੀਰ ਮੈਨੂੰ ਪੁੱਛਦੇ ਨੇ, ਵੀਰੇ ਇੰਚ ਕਿੰਨੇ? ਮੈਂ ਕਿਹਾ ਯਾਰ ਵੀਰੇ ਇੰਚ ਉਂਚ ਨਹੀਂ ਮੈਂ ਰੱਖਦਾ ਹੁੰਦਾ, ਉਹ ਮੈਨੂੰ ਪਤਾ ਵੀ ਗਿਣਤੀ ਦੇ ਵਿੱਚ ਪੁੱਛ ਲਿਆ ਕਰੋ ਵੀ ਹਾਂ 10 ਫੁੱਟ ਦਾ ਮੈਨੂੰ ਪਤਾ, ਅਸੀਂ ਉਹੀ ਹਿਸਾਬ ਰੱਖਿਆ ਵੀ 10 ਫੁੱਟ 'ਚ ਇੰਨੇ, 10 ਫੁੱਟ 'ਚ ਇੰਨੇ। ਚਾਹੇ ਦੇਖੋ ਜਿਹੜੇ ਵੀਰਾਂ ਨੇ, ਦੇਖੋ ਵੀਰੇ ਹੁਣ ਦੀ ਟਾਈਮ ਇਹ ਆ, ਜਿਹੜੇ ਵੀਰਾਂ ਨੇ ਵੀ ਰਾਸ਼ਨ ਬਣਾਉਣਾ ਹਨਾ, 10 ਫੁੱਟ ਦੇ ਵਿੱਚ 18 ਦਾਣੇ ਪੂਰੇ ਵਧੀਆ ਰਹਿੰਦੇ ਆ। ਰਾਸ਼ਨ ਵੀ ਬਣਾਉਣਾ, ਸੀਡ ਵੀ ਬਣ ਜਾਣਾ। ਦੇਖੋ ਮੈਂ ਵੱਢ ਦੇਣੀ ਆ ਬੇਲ ਟਾਈਮ ਤੇ, ਤੁਸੀਂ ਥੋੜ੍ਹਾ ਲੰਬਾ ਲੈ ਜਾਓਗੇ ਤਾਂ ਰਾਸ਼ਨ ਵੀ ਉੱਥੇ ਬਣ ਜਾਣਾ। ਜਿਹੜੀ 30 ਇੰਚੀ ਮਸ਼ੀਨ ਆ ਨਾ, 10 ਫੁੱਟ ਦੇ ਵਿੱਚ 32,000 ਪਾਪੂਲੇਸ਼ਨ ਜਰਮੀਨੇਸ਼ਨ ਹੋ ਜਾਂਦੀ ਆ ਬੂਟਿਆਂ ਦੀ। ਇੱਕ ਕਿੱਲੇ ਦੇ ਵਿੱਚ 32,000 ਬੂਟੇ ਪੈਦਾ ਹੋ ਜਾਂਦੇ ਆ, ਤੁਸੀਂ ਲਾ ਲਓ ਹਿਸਾਬ ਹੁਣ। ਤੇ ਇੰਨੇ ਬੂਟੇ ਪੈਦਾ ਹੋ ਜਾਂਦੇ ਆ ਤੇ ਬਹੁਤ ਆ, ਇੰਨੀ ਹੋ ਜਵੇ ਬਹੁਤ ਆ ਆਪਣੇ ਲਈ, ਹਨਾ। ਤੇ ਵਧੀਆ ਵਾ, ਬਸ ਠੀਕ ਆ। ਤੇ ਚੱਲਦਾ ਹੁਣ ਵੀ ਆਪਣੇ 18 ਦਾਣੇ ਦੀ ਫਿਕਸ ਆ, 18 ਦੀ ਚੱਲ ਰਹੀ ਆ। ਜਿਹੜਾ ਜੋਤੀ ਆ, ਜੋਤੀ ਪਤਾ ਵੀ ਆਪਾਂ ਛੋਟਾ ਰੱਖਣਾ, ਉਹ ਅਸੀਂ ਪਾ ਦਿੰਦੇ ਹੁੰਦੇ ਆ 21 ਦਾਣੇ 10 ਫੁੱਟ ਦੇ ਵਿੱਚ। ਪਖਰਾਜ ਵੀ ਜਿਹੜਾ ਸੀਡ ਨੂੰ ਬੀਜਣਾ, ਉਹਦੇ ਵੀ 21 ਦਾਣੇ ਪਾਉਣੇ ਆ ਪਖਰਾਜ ਦੇ ਵੀ। ਐਦਾਂ ਰੱਖ ਲਈਦਾ ਫਿਰ ਆਪਾਂ।
ਹੁਣ 30 ਬੋਰੀਆਂ ਨੇ, 30 ਬੋਰੀਆਂ ਸੀਗੀਆਂ ਆਪਣੀਆਂ ਡਾਇਮੰਡ ਦੀਆਂ, ਤੇ ਕੋਈ ਗਲਿਆ ਨਹੀਂ ਸੀ, ਕੋਈ ਕੁਛ ਨਹੀਂ ਸੀ, ਸੀਡ ਸਾਈਜ਼ ਆਲੂ ਆ। ਤੇ ਮੈਨੂੰ ਲੱਗਦਾ ਕਿ ਸ਼ਾਇਦ ਇਹ ਨਾ ਪੂਰਾ ਹੋਵੇ 30 ਬੋਰੀਆਂ ਨਾਲ, ਜਿੱਥੇ ਤੱਕ ਮੈਨੂੰ ਲੱਗਦਾ। ਜੇ ਨਾ ਪੂਰਾ ਹੋਇਆ ਫੇਰ ਆਪਾਂ ਇਹਦੇ ਵਿੱਚ LR ਦੇ ਗੇੜੇ ਲਾ ਦਾਂਗੇ, ਜੇ ਡੰਡੀਆਂ ਰਹਿ ਗਈਆਂ। ਆਪਾਂ ਤਾਂ ਇਹਦੇ ਚੋਂ ਸੀਡ ਹੀ ਬਣਾਉਣਾ ਵਾ, ਜੇ ਰਹਿ ਗਿਆ ਤਾਂ ਉਹ ਲਾ ਦਾਂਗੇ ਆਪਾਂ। ਆਪਣਾ ਗੋਪੀ ਵੀ ਲੱਗ ਗਿਆ ਚਲਾਉਣ ਟਰੈਕਟਰ। ਓਏ, ਆਹ ਤਾਂ ਆਪਣੀ ਪਹੀ ਆ, ਦੇਖ ਕੇ ਮੋੜੀ ਦਾ ਹੁੰਦਾ। ਉਹ ਉੱਥੇ ਤੂੰ ਪਹੀ ਤੇ ਚੜ੍ਹਾਇਆ ਦੇਖ ਟਰੈਕਟਰ, ਥੋੜ੍ਹਾ ਜਿਹਾ ਪਹਿਲਾਂ ਮੋੜੀ ਦਾ ਹੁੰਦਾ। ਜੇ ਕਿਸੇ ਹੋਰ ਦੀ ਪਹੀ ਹੋਊ, ਤੈਨੂੰ ਲਾਹ ਕੇ ਕੁੱਟੂ ਅਗਲਾ। ਥੋੜ੍ਹਾ ਜਿਹਾ ਟਰੈਕਟਰ ਉੱਧਰ ਰੱਖੀ ਦਾ ਹੁੰਦਾ। ਹੁਣ ਆ ਵੀ ਦੇਖ, ਤੂੰ ਇੰਨੀ ਵੱਟ ਵੱਢ ਰਿਹਾ, ਇਹ ਤਾਂ ਆਪਣੀ ਪਹੀ ਆ, ਸਰਜੂ। ਜੇ ਕਿਸੇ ਦੀ ਸਾਂਝੀ ਵੱਟ ਵੱਢੇਗਾ, ਤੈਨੂੰ ਮਾਰੂ ਅਗਲਾ। ਥੋੜ੍ਹਾ ਪਰਾਂ ਨੂੰ ਰੱਖੀ ਦਾ ਹੁੰਦਾ, ਕੱਲਾ ਸਟੀਅਰਿੰਗ ਹੀ ਨਹੀਂ ਫੜੀ ਦਾ ਹੁੰਦਾ, ਆ ਵੀ ਦੇਖੀ ਦੀ ਹੁੰਦੀ ਆ ਚੀਜ਼। ਥੋੜ੍ਹਾ ਪਹਿਲਾਂ ਮੋੜਿਆ ਕਰ ਆ ਕੇ। ਇਹ ਹੁਣ ਵਿਹਲਾ ਵਾ ਤੇ ਸਕੂਲੋਂ ਛੁੱਟੀਆਂ ਨੇ। ਆਪਣੀ ਦੀਵਾਲੀ ਤਾਂ ਜਵਾਕਾਂ ਦੀ ਉਰੇ ਹੀ ਆ ਭਰਾਵੋ। ਸਾਨੂੰ ਵੀ ਬਾਪੂ ਹੋਣੀ ਕਿਤੇ ਨਹੀਂ ਸੀ ਜਾਣ ਦਿੰਦੇ ਹੁੰਦੇ। ਚਲੋ ਭਾਈ ਖੇਤੇ 'ਚ ਕੰਮ ਕਰੋ, ਖੇਤੇ 'ਚ ਹੀ ਦੀਵਾਲੀ ਆ ਆਪਣੀ। ਤੇ ਨਾ ਹੀ ਪਟਾਕੇ ਲੈ ਆਏ ਸੀ ਬਾਪੂ ਨਾਲ ਜਾ ਕੇ ਦੋਨੇ ਜਾਣੇ। ਤੇ ਆਪਾਂ ਨੂੰ ਤਾਂ ਸ਼ੌਂਕ ਨਹੀਂ ਕਦੀ, ਨਾ ਆਪਾਂ ਚਲਾਏ ਆ ਨਾ ਵਾਸਤਾ। ਤੇ ਆਪਣੀ ਦੀਵਾਲੀ ਤਾਂ ਆਪਣੇ ਬੰਦਿਆਂ ਦੇ ਨਾਲ ਆ ਤੇ ਆਪਣੇ ਕੰਮ ਦੇ ਨਾਲ ਆ, ਬਸ ਆਪਣੀ ਦੀਵਾਲੀ ਇਹੀ ਆ। ਤੇ ਬਸ ਆਪਣੀਆਂ ਫਸਲਾਂ ਵਧੀਆ ਵਿਕ ਜਾਣ ਜੱਟਾਂ ਦੀਆਂ ਤੇ ਸਾਰਾ ਕੁਝ ਵਧੀਆ ਹੋਵੇ, ਝਾੜ ਵਧੀਆ ਨਿਕਲਿਆ ਵੀ, ਉਸੇ ਤਰੀਕੇ ਨਾਲ ਦੀਵਾਲੀ ਹੁੰਦੀ ਆ। ਪਰ ਇਸ ਵਾਰ ਝਾੜ ਬਹੁਤ ਜ਼ਿਆਦਾ ਘੱਟ ਆ, ਬਹੁਤ ਜ਼ਿਆਦਾ ਘੱਟ ਆ ਝਾੜ, ਕਿ ਜਿਹੜਾ ਕੋਈ ਸੋਚ ਵੀ ਨਹੀਂ ਸਕਦਾ। ਲੱਗ ਗਿਆ ਨਾ ਦੂਰੋਂ ਮੋੜਨ। ਐਦਾਂ ਦੱਸਣਾ ਹੀ ਪੈਂਦਾ ਸਾਰਿਆਂ ਨੂੰ। ਸਾਡੇ ਵੀ ਛਿੱਤਰ ਪਏ ਆ ਬਾਪੂਆਂ ਤੋਂ। ਤੇ ਬਾਪੂ ਹੋਣਾਂ ਨੇ ਐਵੇਂ ਹੀ ਸਿਖਾਇਆ, ਵੱਡੇ ਭਰਾ ਨੇ ਬਹੁਤ ਸਿਖਾਇਆ ਸੀਗਾ। ਉਹਦੇ ਨਾਲ ਮਗਰਾੜ ਤੇ ਬਹਿ ਕੇ ਸਿੱਖੇ ਜਿੰਨਾ ਕੁ ਵੀ ਸੀਗਾ। ਜਦੋਂ ਰਾਤਾਂ ਨੂੰ ਚਾਅ ਹੁੰਦਾ ਸੀ, ਛੋਟਾ ਇੰਟਰ ਹੁੰਦਾ ਸੀਗਾ, ਰਾਤਾਂ ਨੂੰ ਨਾਲ ਜਾਣਾ ਹਨਾ ਕਿ ਚਲਾਉਣ ਟਰੈਕਟਰ, ਤੇ ਚਾਅ ਹੁੰਦਾ ਜਿਵੇਂ ਹੁਣ ਇਹਨਾਂ ਨੂੰ ਚਾਅ ਹੁੰਦਾ ਵਾ। ਚਲੋ ਉਦੋਂ ਤਾਂ ਜਦੋਂ ਮੈਂ ਵੀ ਚਲਾਇਆ, ਮੈਂ ਵੀ ਸਵਰਾਜ ਤੇ 575 ਪਹਿਲਾਂ ਬਾਹਲਾ ਚਲਾਏ ਸੀ। ਪਹਿਲਾਂ 575 ਫੋਰਡ ਚਲਾਉਂਦਾ ਹੁੰਦਾ ਸੀ, ਪਹਿਲਾਂ ਫੋਰਡ ਚਲਾਇਆ, 575 ਵੀ ਚਲਾਇਆ। 26 ਇੰਚੀ ਮਸ਼ੀਨ ਹੁੰਦੀ ਆ, ਉਹਦੇ ਦਾਣੇ ਹੁੰਦੇ ਆ 1 ਕਿੱਲੇ ਦੇ ਵਿੱਚ 28,714 ਜਰਮੀਨੇਸ਼ਨ ਹੋਊਗੀ ਦਾਣਿਆਂ ਦੀ, ਜੇ ਆਪਾਂ 10 ਫੁੱਟ ਦੇ ਵਿੱਚ 14 ਦਾਣੇ ਪੈਂਦੇ, ਇੰਨਾ ਫਰਕ ਪੈਂਦਾ, ਇੰਨਾ ਹੋ ਜਾਂਦਾ ਦੇਖ ਲਓ।
ਬਾਕੀ ਬਾਈ ਐਤਕੀ ਤਾਂ ਦੀਵਾਲੀ ਆ ਜਿਹੜੀ ਉਹ ਸਾਰਿਆਂ ਦੀ ਰੱਬ ਕੰਨੀਓਂ ਹੀ, ਵਾਹਿਗੁਰੂ ਨੇ ਹੀ ਦੇਣਾ ਹੁੰਦਾ ਜੋ ਕੁਝ ਦੇਣਾ ਹਨਾ। ਰੱਬ ਕੰਨੀਓਂ ਹੀ ਦੀਵਾਲੀ ਆ ਜਿਹੜੀ ਉਹ ਐਤਕੀ ਸਾਰਿਆਂ ਦੀ, ਚਲੋ ਮਾੜੀ ਤਾਂ ਹੁਣ ਮਾੜੀ ਵੀ ਨਹੀਂ ਕਹਿ ਸਕਦੇ, ਤੇ ਕਿਉਂਕਿ ਕਈਆਂ ਵੀਰਾਂ ਲਈ ਖੁਸ਼ੀ ਭਰਿਆ ਵੀ ਹੋਊਗੀ ਬਹੁਤ ਜ਼ਿਆਦੇ। ਹੁਣ ਆਪਾਂ ਕਿਸਾਨ ਆ ਤੇ ਆਪਣੇ ਲਈ ਥੋੜ੍ਹੇ ਦੁੱਖ ਦੀ ਆ ਕਿ ਝਾੜ ਘੱਟ ਆ, ਆਪਣੇ ਵਰਗਿਆਂ ਦਾ ਝਾੜ ਘੱਟ ਆ, ਤੇ ਜਿਹੜੇ ਵੀਰਾਂ ਦਾ ਨੁਕਸਾਨ ਹੋਏ ਆ, ਆਪਾਂ ਹੜ੍ਹ ਆਏ ਆ, ਉਹਨਾਂ ਦਾ ਊਂ ਨੁਕਸਾਨ ਹੋ ਗਿਆ। ਦੇਖੋ, ਸਾਰੇ ਵੀਰਾਂ ਦਾ ਹੀ ਝਾੜ ਘੱਟ ਆ ਹਨਾ, ਕਿ ਸਭ ਦਾ ਹੀ ਘੱਟ ਆ, ਤੇ ਸਾਰੇ ਵੀਰਾਂ ਨੂੰ ਹੀ ਦੁੱਖ ਆ। ਪਰ ਇੱਕ ਗੱਲ ਦਾ ਸਭ ਤੋਂ ਵੱਡਾ ਦੁੱਖ ਆ, ਹੁਣ ਜਿਹੜੇ ਵਿੱਚ ਵਿਚਾਲੇ ਵਾਲੇ ਆ ਉਹ ਬਾਹਲੇ ਪਿਸ ਜਾਂਦੇ ਆ। ਹੁਣ ਜਿਵੇਂ ਜਿਨ੍ਹਾਂ ਦੇ ਹੁਣ ਜਿਵੇਂ ਸਾਡੇ ਏਰੀਏ ਦੇ ਵਿੱਚ ਲਾ ਲਓ ਜਾਂ ਹੋਰ ਵੀ ਜਿੱਥੇ ਜਿੱਥੇ ਏਰੀਏ ਦੇ ਵਿੱਚ, ਜਿਵੇਂ ਹੁਣ ਸਾਡੇ ਵਰਗਿਆਂ ਦੇ ਝਾੜ ਘੱਟ ਨਿਕਲਿਆ, ਠੀਕ ਆ, ਸਾਨੂੰ ਤਾਂ ਨਾ ਕਿਸੇ ਪਾਸਿਓਂ ਹੈਲਪ ਮਿਲਣੀ ਆ, ਠੀਕ ਆ, ਵੀ ਕਿਸੇ ਪਾਸਿਓਂ ਮਦਦ ਮਿਲ ਜਾਵੇ ਸਰਕਾਰ ਕੰਨੀਓਂ ਹਨਾ। ਜਿਵੇਂ ਹੁਣ ਜਿਹੜੇ ਵੀਰਾਂ ਦੇ ਹੜ੍ਹ ਆ ਗਏ, ਉਹਨਾਂ ਦਾ ਝੋਨਾ ਖਰਾਬ ਹੋ ਗਿਆ, ਜਿਹੜੇ ਉਹਨਾਂ ਦੇ ਆੜ੍ਹਤੀ ਆ ਉਹ ਵੀ ਚੁੱਪ ਕਰਕੇ ਬਹਿ ਗਏ, ਜਿਹੜੇ ਉਹਨਾਂ ਦੇ ਮਾਮਲੇ ਵਾਲੇ ਆ ਉਹ ਵੀ ਚੁੱਪ ਕਰਕੇ ਬਹਿ ਗਏ ਹਨਾ। ਜਿਵੇਂ ਹੁਣ ਸਾਡੇ ਏਰੀਏ 'ਚ ਆ, ਹੁਣ ਕਈ ਖੱਤਿਆਂ ਦਾ 20 ਕੁਇੰਟਲ ਦਾ ਵੀ ਝਾੜ ਨਿਕਲੂਗਾ, 24 ਦਾ ਵੀ ਨਿਕਲਿਆ, 23 ਦਾ, 25 ਦਾ, 26 ਦਾ, ਇਉਂ ਵੀ ਝਾੜ ਨਿਕਲਿਆ ਹਨਾ। ਤੇ ਪਰ ਬਾਈ ਸਾਨੂੰ ਤਾਂ ਮਾਮਲੇ ਜਾਂ ਸਾਰਾ ਕੁਝ ਦੇਣਾ ਹੀ ਪੈਣਾ ਹਨਾ। ਤੇ ਉਹੀ ਆ ਵੀ ਜਿਹੜਾ ਵਿੱਚ ਵਿਚਾਲੇ ਵਾਲਾ ਬੰਦਾ ਨਾ, ਉਹ ਬਾਹਲਾ ਪਿਸ ਜਾਂਦਾ। ਤੇ ਹੁਣ ਸਾਡਾ ਏਰੀਆ ਵਿੱਚ ਵਿਚਾਲੇ ਵਾਲਾ, ਹੁਣ ਬਹੁਤ ਵੀਰ ਇਹ ਗੱਲ ਕਹਿ ਦਿੰਦੇ ਆ ਵੀ ਤੁਸੀਂ ਤਿੰਨ ਫਸਲਾਂ ਲਾਉਂਦੇ ਹੋ। ਮੈਂ ਇੱਕ ਐਗਜ਼ਾਮਪਲ ਦਿੰਨਾ ਤੁਹਾਨੂੰ, 1 ਕਿੱਲਾ ਆਲੂ ਬੀਜਣ ਤੇ ਜੇ ਤੁਹਾਡਾ 30 ਕੁਇੰਟਲ ਝਾੜ ਨਿਕਲਦਾ ਨਾ ਵੀਰੇ, ਜੇ ਝੋਨੇ ਦਾ, ਤਾਂ ਉਹ 30 ਦਾ 30 ਕੁਇੰਟਲ 1 ਕਿੱਲੇ ਆਲੂ ਨੂੰ ਬੀਜਣ ਤੇ ਲੱਗ ਜਾਂਦਾ। ਇਹ ਮੈਂ ਹਕੀਕਤ ਦੱਸਦਾ। ਜਦੋਂ ਤੁਸੀਂ ਸ਼ਾਇਦ ਜਿਹੜੇ ਵੀਰ ਆਲੂ ਨਹੀਂ ਬੀਜਦੇ ਉਹਨਾਂ ਨੂੰ ਗੱਲ ਹੋਰ ਤਰ੍ਹਾਂ ਲੱਗੂਗੀ, ਪਰ ਜਿਹੜੇ ਵੀਰ ਆਲੂ ਬੀਜਦੇ ਆ ਉਹਨਾਂ ਨੂੰ ਇਹ ਗੱਲ ਹਕੀਕਤ ਦੇ ਵਿੱਚ ਪਤਾ ਵਾ, ਉਹ ਮੇਰੀ ਇਹ ਗੱਲ ਨਾਲ ਐਗਰੀ ਕਰਨਗੇ ਹਨਾ। ਜਿੰਨੇ ਕਿੱਲੇ ਤੁਸੀਂ ਆਲੂ ਲਾਉਣੇ ਆ, ਉਨੇ ਕਿੱਲੇ ਤੁਹਾਡੇ ਝੋਨੇ ਦੇ ਆਲੂਆਂ ਦੇ ਵਿੱਚ ਵੜ ਜਾਂਦੇ ਆ, ਠੀਕ ਆ। ਤੇ ਉਸ ਤੋਂ ਬਾਅਦ ਜਾ ਕੇ ਕਿਤੇ ਆਲੂ ਜੇ ਤੁਹਾਡੇ ਚੰਗੇ ਲੱਗ ਗਏ, ਆਲੂਆਂ ਚੋਂ ਕਮਾਈ ਹੋਣੀ ਆ, ਨਹੀਂ ਝੋਨੇ ਦੀ ਕਮਾਈ ਤਾਂ ਸਾਰੀ ਆਲੂ ਲੈ ਜਾਂਦੇ ਆ। ਜਿਵੇਂ ਹੁਣ ਤੁਸੀਂ ਸਪੋਜ਼ ਕਰ ਲਓ, 1 ਕਿੱਲਾ ਆਲੂ ਬੀਜਣ ਤੇ 70,000 ਰੁਪਈਏ ਖਰਚਾ ਆ ਜਾਂਦਾ ਪੱਟਣ ਤੱਕ ਦਾ ਹਨਾ, 70,000 ਰੁਪਈਆ ਖਰਚਾ ਆਉਂਦਾ। ਤੇ ਉਸ ਤੋਂ ਪਹਿਲਾਂ ਤਾਂ ਇਹਦੇ ਹੀ ਲੱਗਦੇ ਆ, ਤੇ 70,000 ਰੁਪਈਆ ਖਰਚਾ ਆਉਂਦਾ 1 ਕਿੱਲੇ ਆਲੂ ਬੀਜਣ।
ਤੇ ਬਹੁਤ ਵੀਰਾਂ ਨੂੰ ਐਂ ਲੱਗਦਾ, ਬਹੁਤ ਵੀਰ ਮੈਨੂੰ ਪੁੱਛ ਦਿੰਦਾ, ਵੀਰੇ ਕਿੰਨਾ ਖਰਚਾ ਆਉਂਦਾ? ਵੀਰੇ ਇੰਨਾ ਖਰਚਾ ਇੱਕ ਕਿੱਲੇ ਦੀ ਪੈਦਾਵਾਰ ਕਰਨ ਤੇ ਆਉਂਦਾ। ਹਾਂ, ਵਿਕਣ ਦੇ ਵਿੱਚ ਇੱਕ ਕਿੱਲੇ ਚੋਂ 1.5 ਲੱਖ ਦੇ ਵੀ ਹੋ ਸਕਦੇ ਆ, ਠੀਕ ਆ, ਲੱਖ ਦੇ ਵੀ ਹੋ ਸਕਦੇ ਆ, 80,000 ਦੇ ਵੀ ਹੋ ਸਕਦੇ ਆ, ਠੀਕ ਆ, ਤੇ ਹਾਂ 30,000 ਦੇ ਵੀ ਹੋ ਸਕਦੇ ਆ। ਉਹ ਆਪਣੇ ਤੇ ਡਿਪੈਂਡ ਕਰਦਾ ਵੀ ਕਿੰਨੇ ਦੇ ਹੋਣੇ ਆ, ਹਨਾ, ਵੀ ਰੇਟ ਤੇ ਡਿਪੈਂਡ ਕਰਦਾ ਵੀ ਕਿੰਨੇ ਰੇਟ ਦੇ ਆਪਣਾ ਆਲੂ ਵਿਕਿਆ ਜਾਂ ਕਿੰਨੇ ਦੇ ਹੋਏ, ਇਹ ਗੱਲ। ਤੇ ਇਦਾਂ ਹੀ ਆ, ਦੇਖੋ ਦੂਜੇ ਦੀ ਥਾਲੀ ਦੇ ਵਿੱਚ ਲੱਡੂ ਪਿਆ ਸਾਰਿਆਂ ਨੂੰ ਵੱਡਾ ਲੱਗਦਾ ਹੁੰਦਾ। ਜਿਵੇਂ ਮੇਰੇ ਵਰਗਾ ਕਹਵੇ, ਮੇਰੇ ਵਰਗਾ ਦੇਖ ਕੇ ਕਿਸੇ ਦਾ ਹੋਰ ਕੰਮ ਕਹਿੰਦਾ ਹੋਊਗਾ ਵੀ ਉਹ ਯਾਰ ਸਮਝ ਲਓ ਗੱਠਾਂ ਵਾਲੇ ਹੀ ਲੈ ਲਓ ਵੀ ਯਾਰ ਉਹ ਗੱਠਾਂ ਵਾਲਿਆਂ ਕੋਲੇ ਬਹੁਤ ਪੈਸੇ ਆ, ਬਹੁਤ ਵੱਟਦੇ ਆ ਪੈਸੇ, ਪਰ ਹੁਣ ਉਹਨਾਂ ਦੀ ਕਮਾਈ ਜਾਂ ਖਰਚੇ ਉਹ ਨਹੀਂ ਮੈਨੂੰ ਪਤਾ, ਠੀਕ ਆ, ਉਹਨਾਂ ਦੇ ਟਰੈਕਟਰ ਚੱਲਦੇ ਜਾਂ ਉਹ ਚੀਜ਼ਾਂ ਚੱਲਦੀਆਂ ਦੀਂਦੀਆਂ ਹੋਣਗੀਆਂ, ਹਨਾ। ਇਦਾਂ ਹੀ ਟਰੱਕਾਂ ਵਾਲਿਆਂ ਦਾ ਲਾ ਲਓ, ਇਦਾਂ ਹੀ ਜਿਹੜੇ ਗਾਵਾਂ ਵਾਲੇ ਆ ਜਾਂ ਡੇਅਰੀ ਫਾਰਮ ਵਾਲੇ ਉਹਨਾਂ ਦਾ ਲਾ ਲਓ, ਹਨਾ, ਕਿ ਖਰਚੇ ਆਪਾਂ ਨੂੰ ਆਪਣੇ ਪਤਾ ਹੁੰਦਾ ਵੀ ਯਾਰ ਇੰਨੇ ਖਰਚੇ ਆ, ਠੀਕ ਆ ਨਾ। ਹਾਂ, ਇੱਕ ਇਸ ਕੰਮ ਦੇ ਵਿੱਚ ਜੀ ਲੱਗਦਾ, ਆਪਾਂ ਲੱਗੇ ਹੋਏ ਆ, ਕੰਮ ਵਧੀਆ ਕਰਦੇ ਆ। ਤੇ ਮੈਂ ਇਹ ਨਹੀਂ ਕਹਿੰਦਾ ਖੇਤੀ ਘਾਟੇ ਦਾ ਸੌਦਾ ਜਾਂ ਕੁਝ ਵੀ ਆ, ਨਹੀਂ, ਖੇਤੀ ਦੇ ਵਿੱਚੋਂ ਪੈਸੇ ਬਚਦੇ ਆ, ਬਚਾਅ ਹੋ ਜਾਂਦਾ, ਪਰ ਜੇ ਝਾੜ ਝੂੜ ਤੁਹਾਡੀਆਂ ਫਸਲਾਂ ਦਾ ਸਾਰੀਆਂ ਦਾ ਵਧੀਆ ਨਿਕਲਦਾ, ਠੀਕ ਨਹੀਂ। ਤੇ ਮੈਂ ਹੁਣ ਸਫਾਈ ਤਾਂ ਮੈਂ ਚਲੋ ਕਿਸੇ ਵੀ ਗੱਲ ਤੇ ਦੇਣੀ ਨਹੀਂ ਚਾਹੁੰਦਾ, ਹਨਾ, ਕਿ ਉਹ ਮੈਂ ਕਿਉਂਕਿ ਮੈਂ ਕਿਹਾ ਵਾ, ਮੈਂ ਕੋਈ ਸਫਾਈ ਨਹੀਂ ਇਹ 'ਚ ਦੇਣ ਦੀ ਚਾਹੁੰਦਾ ਵੀ ਉਹ ਜਿਹੜੀ ਮੈਂ ਵੀਡੀਓ ਪਾਈ ਸੀਗੀ ਸ਼ਿਵਰਾਜ ਚੌਹਾਨ ਜੀ ਦੇ ਨਾਲ ਵੀ ਮੇਰੇ ਉਹਦੇ ਆਲੂ ਵੀ 60-65 ਕੁਆਂਟਲ ਦਾ ਝਾੜ ਮੈਂ ਕਿਹਾ ਸੀ ਨਾ ਵੀਰੇ, ਉਹ ਮੈਂ ਗਿੱਲੀ ਦਾ ਝਾੜ ਕਿਹਾ ਸੀ। ਜਿਵੇਂ ਸਾਡੇ ਆਮ ਹੀ ਹੋਰ ਵੀ ਵੀਰ ਆ, ਤੁਹਾਨੂੰ ਪਤਾ ਜਿਹੜੀ 1899 ਆ, 1890 ਆ, 9108 ਆ, ਜਿਹੜੀ ਫਰਵਰੀ ਦੀ ਮੱਕੀ ਬੀਜੀ ਹੁੰਦੀ ਆ ਵੀਰੇ, ਉਹਦਾ ਗਿੱਲੀ ਦਾ ਝਾੜ ਇੰਨਾ ਨਿਕਲ ਜਾਂਦਾ, ਠੀਕ ਨਹੀਂ। ਉਹ ਕੋਈ ਝੂਠ ਨਹੀਂ ਸੀ ਮਾਰਿਆ। ਹੁਣ ਜੇ ਮੈਂ ਇੱਕ ਐਗਜ਼ਾਮਪਲ ਦੇਵਾਂ, ਹੁਣ ਸਾਡੇ ਏਰੀਏ ਦੇ ਵਿੱਚ ਮੂੰਗੀ ਦਾ ਝਾੜ 3 ਕੁਆਂਟਲ, 4 ਕੁਆਂਟਲ, ਵੱਧ ਤੋਂ ਵੱਧ 5 ਕਦੇ ਨਿਕਲਦਾ, ਨਹੀਂ ਸਾਡੇ 3 ਤੋਂ 4 ਕੁਆਂਟਲ ਨਿਕਲਦਾ, ਠੀਕ ਹੈ। ਹੁਣ ਤੁਸੀਂ ਮੋਗੇ ਵਾਲੇ ਪਾਸੇ ਚੱਲ ਜਾਓ, ਜਗਰਾਉਂ ਵਾਲੇ ਪਾਸੇ ਚੱਲ ਜਾਓ, ਠੀਕ ਹੈ, ਉੱਥੇ ਮੂੰਗੀ ਦਾ ਝਾੜ 10 ਤੋਂ 11 ਕੁਆਂਟਲ ਆਮ ਰਹਿੰਦਾ, 8-9 ਕੁਆਂਟਲ ਤੋਂ ਉੱਪਰ ਝਾੜ ਰਹਿੰਦਾ। ਹੁਣ ਅਸੀਂ ਯਾਰ ਕਿਵੇਂ ਕਿਵੇਂ ਉਹਨਾਂ ਨਾਲ ਕੰਪੈਰੀਜ਼ਨ ਕਰ ਲਾਂਗੇ? ਨਹੀਂ ਕਰ ਸਕਦੇ। ਹੁਣ ਅੱਛਾ ਇਹੀ ਗੱਲ, ਹੁਣ ਕਈ ਏਰੀਆ ਦੇ ਵਿੱਚ ਕਣਕ ਦਾ ਝਾੜ 25-26 ਕੁਆਂਟਲ ਤੋਂ ਘਟਦਾ ਹੀ ਨਹੀਂ ਹੈਗਾ, 24-25 ਕੁਆਂਟਲ ਆਮ ਰਹਿੰਦਾ, ਵੀ 20 ਕੁਆਂਟਲ ਤੋਂ ਉੱਪਰ ਵੀ ਰਹਿੰਦਾ। ਸਾਡੇ ਏਰੀਏ ਦੇ ਵਿੱਚ ਕਣਕ ਦਾ ਝਾੜ ਬਾਈ 18 ਕੁਆਂਟਲ ਵੀ ਰਹਿ ਜਾਂਦਾ, 15 ਵੀ ਰਹਿ ਜਾਂਦਾ, ਹਨਾ, ਵੀ ਸਾਡੇ ਏਰੀਏ 'ਚ ਘਟ ਜਾਂਦਾ। ਕਈ ਏਰੀਆ ਦੇ ਵਿੱਚ ਬਾਸਮਤੀ ਦਾ ਝਾੜ ਕਿੰਨਾ ਹੁੰਦਾ, ਝੋਨੇ ਦਾ ਝਾੜ, ਪੀਲੀ ਪੂਸਾ ਝਾੜ ਬਹੁਤ ਲੈਂਦੇ ਆ, 40-40 ਕੁਆਂਟਲ ਤੱਕ, 37-37, 38-38 ਕੁਆਂਟਲ ਤੱਕ ਲੈ ਜਾਂਦੇ ਆ। ਸਾਡੇ ਏਰੀਏ ਦੇ ਵਿੱਚ ਜੇ ਟੌਪ ਦਾ ਝੋਨਾ 35-36 ਕੁਆਂਟਲ ਦਾ ਨਿਕਲਦਾ ਬਸ। ਹਰ ਏਰੀਆ ਦਾ ਆਪੋ ਆਪਣਾ ਹੁੰਦਾ। ਉਹ ਮੈਂ ਮੱਕੀ ਦੀ ਜਿਹੜੀ ਗੱਲ ਕਰੀ ਸੀ ਨਾ, ਇੱਕ ਉਹ ਸਾਰੇ ਵੀਰਾਂ ਦੀ ਜੋ ਸਾਂਝੀ ਗੱਲ ਹੁੰਦੀ ਆ ਉਹ ਕਰੀ ਸੀ ਵੀ ਉਹਦੇ ਵਿੱਚ ਬਹੁਤ ਵੀਰ ਇਹ 'ਚ ਐਗਰੀ ਵੀ ਕਰਨਗੇ, ਕਈ ਵੀਰ ਐਗਰੀ ਨਹੀਂ ਵੀ ਕਰਨਗੇ, ਠੀਕ ਨਹੀਂ ਵੀ ਹਾਂ ਵੀ ਨਹੀਂ ਵੀ ਕੋਈ ਕਹਿਣਗੇ ਵੀ ਨਹੀਂ ਨਿਕਲਦਾ ਇੰਨਾ ਝਾੜ, ਕੋਈ ਕਹਿਣਗੇ ਨਿਕਲਦਾ, ਹਨਾ। ਤੇ ਉਸ ਗੱਲ ਨੂੰ ਬਹੁਤ ਵੀਰ ਗਲਤ ਪਾਸੇ ਨੂੰ ਲੈ ਗਏ ਵੀ ਕਿਹੜੀ ਬੀ ਆ, ਕਿਹੜਾ ਐ ਆ। ਤੇ ਉਹ ਮੇਰਾ ਕਿਸੇ ਨੂੰ ਐਦਾਂ ਕੋਈ ਮਕਸਦ ਨਹੀਂ ਸੀਗਾ ਕਿਸੇ ਦੇ ਨਾਲ ਇਹੋ ਜਿਹੀ ਕੋਈ ਗੱਲ ਕਰਨ ਦਾ। ਹਾਂ, ਉਸ ਗੱਲ ਦੀ ਕਿਸੇ ਨੇ ਨਹੀਂ ਉਹ ਕਰੀ, ਹਨਾ, ਕਿ ਹਾਂ ਵੀ ਇਹਨਾਂ ਨੇ ਵੀ ਮੱਕੀ ਦੇ ਬੀ ਵਾਲਾ ਮੁੱਦਾ ਵੀ ਰੱਖਿਆ ਉਹਦੇ ਤੇ, ਜਿਹੜਾ ਆਹ ਟੈਗਿੰਗ ਹੁੰਦੀ ਆ ਉਹ ਵੀ ਮੁੱਦਾ ਰੱਖਿਆ ਸੀਗਾ, ਹਨਾ। ਦੇਖੋ, ਜੋ ਕਿਸਾਨ ਨੂੰ ਮੁਸ਼ਕਲਾਂ ਨੇ ਆਪਾਂ ਉਹ ਕਹਿ ਸਕਦੇ ਹਾਂ ਉਹਦੇ ਵਿੱਚ, ਉਹ ਮੈਂ ਕਹੀਆਂ ਸੀਗੀਆਂ, ਜਿੰਨੇ ਕੁ ਜੋਗੇ ਵਾਲੀ ਮੇਰੀ ਹੈਸੀਅਤ ਸੀ, ਮੇਰੀ ਔਕਾਤ ਸੀ, ਮੈਂ ਉਨਾ ਕੁ ਟਾਈਮ ਉੱਥੇ ਗੱਲ ਕਰਕੇ ਉਹ ਗੱਲ ਕਹਿਤੀ ਸੀ, ਠੀਕ ਨਹੀਂ। ਸਾਨੂੰ ਸਿਰਫ 6 ਤੋਂ 7 ਮਿੰਟ ਉਹ ਸਾਡੇ ਕੋਲੇ ਬੈਠੇ ਸੀਗੇ। 6 ਤੋਂ 7 ਮਿੰਟ ਦੇ ਵਿੱਚ 3 ਮਿੰਟ ਮੈਂ ਲੈ ਲਏ ਹੋਣਗੇ, 3 ਜਾਂ 4 ਮਿੰਟ ਦੇ ਵਿੱਚ ਮੈਂ ਬੋਲਿਆ ਹੋਊਂਗਾ, ਠੀਕ ਆ। ਉਹਦੇ ਵਿੱਚ ਮੈਂ ਆਪਦੀ ਖੇਤੀ ਬਾਰੇ ਵੀ ਦੱਸਿਆ, ਆ ਜਿਹੜਾ ਝਾੜ ਆ ਉਹਦੇ ਬਾਰੇ ਵੀ ਦੱਸਿਆ, ਹਨਾ। ਉਹਨਾਂ ਨੇ ਮੈਨੂੰ ਪੁੱਛਿਆ ਵੀ ਹੈਕਟੇਅਰ ਦਾ, ਮੈਂ ਕਿਹਾ ਨਹੀਂ ਜੀ, ਕਿੱਲੇ ਦੀ ਝਾੜ ਨਿਕਲ ਜਾਂਦਾ, ਹਨਾ। ਇਹਦੇ ਵਿੱਚ ਕੋਈ ਦੋਹਰਾਏ ਨਹੀਂ ਹੈਗਾ ਕਿ ਮੈਂ ਉਹਦੇ ਵਿੱਚ ਝੂਠ ਮਾਰਿਆ ਜਾਂ ਇਹ ਮਾਰਿਆ, ਠੀਕ ਆ। ਹਾਂ, ਮੇਰੇ ਖੁਦ ਦੇ ਆਪ ਦੇ ਗਿੱਲੀ ਮੱਕੀ, ਜਿਵੇਂ ਗਿੱਲੀ ਮੱਕੀ ਦਾ ਝਾੜ ਇੰਨਾ ਨਿਕਲ ਜਾਂਦਾ, ਹਨਾ। ਤੇ ਮੈਂ ਜਦੋਂ ਆਪਾਂ ਦੜਾ ਕਰਨਾ, ਦੜੇ ਦੇ ਵਿੱਚ ਫਿਰ ਘਟ ਜਾਂਦਾ ਹੁੰਦਾ, ਜਿਹੜੀ ਹੁਣ ਮਾਰਚ ਵਾਲੀ ਮੱਕੀ ਆ ਜਾਂਦੀ ਆ, ਉਹ 'ਚ ਘਟ ਜਾਂਦਾ ਹੁੰਦਾ ਝਾੜ, ਹਨਾ। ਆਪਾਂ ਤਾਂ ਦੜੇ ਦਾ ਉਹ ਕਰਨਾ ਹੁੰਦਾ। ਤੇ ਗੱਲਾਂ ਇਦਾਂ ਹੋ ਜਾਂਦੀਆਂ, ਹਨਾ ਵੀਰੇ, ਕੋਈ ਆਪਾਂ ਕੋਈ ਆਪਦੇ ਕੋਲੋਂ ਲਾ ਕੇ, ਮੈਂ ਤਾਂ ਕਦੇ ਅੱਜ ਤੱਕ ਕਦੇ ਦਿਖਾਵਾ ਨਹੀਂ ਕੀਤਾ, ਨਾ ਕਦੇ ਲਾ ਕੇ, ਨਾ ਕਦੇ ਤੁਸੀਂ ਇੰਨੇ ਟਾਈਮ ਤੋਂ ਮੇਰੀਆਂ ਵੀਡੀਓ ਦੇਖਦੇ ਹੋ, ਕਦੇ ਤੁਹਾਨੂੰ ਅੱਜ ਤੱਕ ਕਦੇ ਵੀਡੀਓ ਦੇ ਵਿੱਚ ਇੱਕ ਝੂਠ ਨਹੀਂ ਮਾਰਿਆ ਵੀ ਆਲੂ ਦਾ ਝਾੜ ਮੇਰੇ ਆਹ ਨਿਕਲਿਆ ਜਾਂ ਮੱਕੀ ਦਾ ਝਾੜ ਜਾਂ ਕਣਕ ਦਾ ਝਾੜ ਜਾਂ ਕੋਈ ਵੀ ਫਸਲ, ਝੋਨੇ ਦਾ ਝਾੜ, ਕੋਈ ਦਿਖਾਵਾ ਤਾਂ ਕਦੇ ਕਰਿਆ ਹੀ ਨਹੀਂ ਵੀ, ਹਨਾ, ਵੀ ਕਿਸੇ ਵੀ ਗੱਲ ਦਾ ਵੀ ਆਪਾਂ ਦਿਖਾਵਾ ਕਰਿਆ ਹੋਵੇ। ਇਹੋ ਜਿਹੀਆਂ ਗੱਲਾਂ ਤੋਂ ਆਪਾਂ ਦੂਰ ਹੀ ਰਹਿਣਾ ਵੀਰੇ ਮੈਂ, ਹਨਾ। ਤੇ ਬਸ ਬਾਕੀ ਚਲੋ, ਜੇ ਕਿਸੇ ਵੀਰਾਂ ਨੂੰ ਮੈਂ ਮੇਰੀਆਂ ਗੱਲਾਂ ਤੋਂ ਹਰਟ ਹੋਇਆ ਹੋਊਗਾ ਉਹ ਗੱਲ ਤੋਂ, ਤਾਂ ਸੌਰੀ ਆ ਸਾਰਿਆਂ ਤੋਂ ਮੂਹਰੇ। ਤੇ ਪਰ ਮੈਂ ਜੋ ਮੇਰੇ ਮਨ ਨੂੰ ਗੱਲ ਚੰਗੀ ਲੱਗੀ ਸੀ, ਮੈਂ ਉਹੀ ਕਰੀ ਸੀਗੀ ਕਿ ਹਾਂ ਮੈਨੂੰ ਕਰਨੀ ਚਾਹੀਦੀ ਹੈ। ਕੋਈ ਵੀਰ ਕਹਿੰਦੇ ਬੰਦਾ ਹਵਾ 'ਚ ਆ ਜਾਂਦਾ, ਬੰਦਾ ਐਂ ਹੋ ਜਾਂਦਾ ਵੀ ਮੈਂ ਪਤਾ ਨਹੀਂ ਕਿੱਥੇ ਆ ਕੇ ਬਹਿ ਗਿਆ। ਵੀਰੇ, ਮੇਰੇ ਮਨ ਦੇ ਵਿੱਚ ਉਹ ਚੀਜ਼ਾਂ ਬਿਲਕੁਲ ਨਹੀਂ ਸੀ। ਹਵਾ ਵਾਲੀ ਤਾਂ ਕਿਹੜੀ ਗੱਲ ਆ ਯਾਰ, ਹਵਾ 'ਚ ਤਾਂ ਆਪਾਂ ਊਈਂ ਕਦੇ ਨਹੀਂ ਆਉਂਦੇ, ਹਵਾ ਕਾਹਦੀ ਮਾਰਨੀ ਆ? ਆਪਣੇ ਪੱਲੇ ਕੀ ਆ ਵੀ ਆਪਾਂ ਹਵਾ ਮਾਰਨੀ ਆ? ਇੰਨੀ ਔਕਾਤ ਹੈ ਨਹੀਂ ਆਪਣੀ ਹਵਾ ਮਾਰਨ ਵਾਲੀ। ਲਓ ਵੀ ਵੀਰੇ, ਦੇਖ ਲਓ, ਇੰਨੇ ਗੇੜੇ ਰਹਿ ਗਏ 1 ਕਿੱਲਾ ਬੀਜਣ ਤੋਂ, ਦੇਖ ਲਓ ਫਰਕ। 30 ਬੋਰੀਆਂ ਸੀ, 30 ਬੋਰੀਆਂ ਨਾਲ ਇੰਨਾ ਖੱਤਾ ਹੀ ਬੀਜ ਹੋਇਆ। ਬਹੁਤ ਵੀਰ ਪੁੱਛਦੇ ਹੁੰਦੇ ਆ ਨਾ ਵੀਰੇ ਵੀ ਕਿੰਨਾ ਬੀਜ ਪੈ ਜਾਂਦਾ 1 ਕਿੱਲੇ ਦਾ। 30 ਇੰਚੀ ਮਸ਼ੀਨ ਤੇ ਵੀਰੇ ਘੱਟੋ ਘੱਟ 35-36 ਬੋਰੀਆਂ ਪੈਣੀਆਂ ਪੈਣੀਆਂ ਤੁਹਾਡੀਆਂ। ਹੋ ਸਕਦਾ 40 ਵੀ ਪੈ ਜਾਣ, ਪਰ 35 ਬੋਰੀਆਂ ਆਰਾਮ ਨਾਲ ਪੈਂਦੀਆਂ 30 ਇੰਚੀ ਮਸ਼ੀਨ ਤੇ, ਠੀਕ ਨੀ? ਇਦੂੰ ਘੱਟ ਨਹੀਂ ਬੋਰੀਆਂ ਪੈਂਦੀਆਂ। 35 ਤੋਂ 36 ਬੋਰੀਆਂ ਨਾਲ ਤੁਹਾਡਾ ਕਿੱਲਾ ਬੀਜ ਹੁੰਦਾ, ਵੱਧ ਹੀ ਲੱਗ ਜਾਂਦਾ, ਘੱਟ ਨਹੀਂ ਲੱਗਣਾ। ਨਾਲੇ ਸੀਡ ਸਾਈਜ਼ ਸੀਗਾ, ਸੀਡ ਸਾਈਜ਼ ਦੇ ਨਾਲ ਤੁਸੀਂ ਦੇਖ ਲਓ ਵੀ 30 ਬੋਰੀਆਂ ਨਾਲ ਇੱਥੇ ਤੱਕ ਹੀ ਆਇਆ।
ਯਾਨੀ ਕਿ ਪੌਣਾ ਕੁ ਕਿੱਲਾ ਬੀਜ ਹੋਇਆ ਹੋਊਗਾ, ਕਿੱਲਾ ਪੂਰਾ ਨਹੀਂ ਬੀਜ ਹੋਇਆ, ਪੌਣੇ ਕਿੱਲੇ ਤੋਂ ਥੋੜ੍ਹਾ ਘੱਟ ਹੀ ਹੋਊ। ਤੇ ਹੁਣ ਆਪਾਂ ਇਹਦੀਆਂ ਡੰਡੀਆਂ LR ਨਾਲ ਲਾ ਦੇਣੀਆਂ, ਫਿਰ ਚਲੋ ਨਿਸ਼ਾਨੀ ਰਹਿ ਜੂਗੀ ਤੇ ਵੀ LR ਲਾਇਆ। ਜੇ ਹੋਰ ਆਪਾਂ ਲਾ ਨਹੀਂ ਸੀ ਸਕਦੇ ਨਾਲ ਕੋਈ ਵੀ ਚਿੱਟਾ ਆਲੂ, ਤੇ ਇਸ ਕਰਕੇ ਆਪਾਂ ਲਾਲ ਆਲੂ ਦੇ ਨਾਲ ਹੀ ਲਾ ਦੇਣਾ। ਉਹ ਵੀ ਵੀਰੇ 4710 ਹੋ ਗਿਆ ਫੁੱਲੀ ਰੈਡੀ, ਸਿਰਫ ਇਕੱਲੇ ਇਹਦੇ ਟਾਇਰ ਪਾਉਣ ਵਾਲੇ ਰਹਿ ਗਏ। ਮੈਂ ਕਹਿੰਦਾ ਹਜੇ ਐਵੇਂ ਚਲਾ ਲੈਂਦੇ ਆ, ਹਜੇ ਇਹਦੇ ਟਾਇਰ ਨਹੀਂ ਪਾਉਂਦੇ। ਦੂਜੇ ਟਰੈਕਟਰਾਂ ਦੇ ਤਾਂ ਆਪਾਂ ਟਾਇਰ ਪਾਤੇ ਆ, ਉਹਨਾਂ ਦੇ ਹਜੇ ਤਾਂ ਨਹੀਂ ਪਾਏ ਟਾਇਰ ਬਈ ਉਹ ਥੋੜ੍ਹਾ ਜਿਹਾ ਕੰਮ ਕਾਰ ਜਿਹੜਾ ਰਹਿੰਦਾ ਉਹ ਕਰਕੇ ਟਾਇਰ ਪਾਵਾਂਗੇ, ਹੈ ਨਾ। ਦੇਖੋ, ਆਲ ਟੋਟਲ ਰੈਡੀ ਹੋ ਗਿਆ 4710, ਕੋਈ ਵੀ ਕੰਮ ਨਹੀਂ ਸੀ ਇਹਦਾ ਕੱਚ ਛੱਡਿਆ, ਸਾਰਾ ਕੁਝ ਹੋ ਗਿਆ ਇਹਦਾ ਆਲ ਟੋਟਲ। ਲਾਈਟਾਂ ਲੂਟਾਂ, ਲਿੰਕਾਂ ਦਾ, ਆਹ ਪੱਤੀਆਂ ਦੇ ਸਪਰਿੰਗ ਸਪਰੁੰਗ ਦੇਖ ਲਓ, ਸਾਰਾ ਕੁਝ ਪਾਤਾ। ਤੇ ਇਹਦੇ ਸੰਗਲ ਸੁੰਗਲ ਨਵੇਂ ਲੈ ਆਇਆ ਸੀ ਮੈਂ, ਸੰਗਲ ਸੁੰਗਲ ਨਵੇਂ ਪਾ ਤੇ ਆ, ਗੁੱਲੀਆਂ ਗਾਲੀਆਂ, ਆਲ ਟੋਟਲ ਸਾਰਾ ਕਰਤਾ। ਬਸ ਇਹਦੀ ਇੱਕ ਪੱਤੀ ਨਵੀਂ ਬਣਾਉਣੀ ਆ ਤੇ ਇੱਕ ਉਹ ਲਿਫਟੋਮੈਟਿਕ ਵਾਲਾ ਬਟਨ ਨਹੀਂ ਸਹੀ ਹੈਗਾ, ਉਹ ਲੈ ਕੇ ਆਉਣਾ ਵਾ। ਤੇ ਲਿਫਟ ਲੁਫਟ ਸਾਰਾ ਕੁਝ ਵਧੀਆ ਕੰਮ ਕਰ, ਸਾਰਾ ਕੁਝ ਚੱਲ ਪਿਆ ਆਲ ਟੋਟਲ। ਲਾਈਟਾਂ ਲੂਟਾਂ ਨਾਲ ਆਹ ਟਾਪੇ ਵੀ ਨਵੇਂ ਲਾ ਤੇ, ਆਹ ਵੀ ਨਵਾਂ ਲਿਆ ਸੀ, ਆਹ ਵੀ ਨਵਾਂ ਲਿਆ ਸੀ, ਸਾਰੇ ਟਾਪੇ ਟੂਪੇ ਲੱਗ ਗਏ। ਹੁਣ ਕੋਈ ਵੀ ਕੱਚ ਨਹੀਂ ਹੈਗਾ। ਢੱਕਣ ਡੀਜ਼ਲ ਵਾਲਾ ਨਵਾਂ ਲਾਤਾ, ਆਹ ਸੁੱਚ ਵੀ ਨਵੀਂ ਲਾਤੀ, ਆਹ ਸੁੱਚ ਵੀ ਨਵੀਂ ਲਾਤੀ ਲਾਈਟਾਂ ਵਾਲੀ। ਸਾਰੀਆਂ ਕਸਰਾਂ ਕੱਢਤੀਆਂ, ਕੋਈ ਵੀ ਕਸਰ ਨਹੀਂ ਛੱਡੀ ਜੋ ਵੀ ਸੀਗੀ। ਸਾਰੇ ਇਕੱਲੇ ਇਕੱਲੇ ਬੰਦੇ ਟੈਸਟ ਕਰ ਰਹੇ ਆ ਇਹਨੂੰ। ਕੋਈ ਕਹਿੰਦਾ ਮੈਂ ਚਲਾ ਕੇ ਦੇਖਣਾ, ਕੋਈ ਕਹਿੰਦਾ ਮੈਂ ਚਲਾ ਕੇ ਦੇਖਣਾ। ਜਿਹੜੇ ਜਿਹੜੇ ਟਰੈਕਟਰ ਅੱਜ ਵਿਹਲੇ ਸੀਗੇ ਕੰਮ ਤੋਂ ਵੀ, ਆਪਣੇ ਡਿਊਟੀਆਂ ਤੋਂ ਫ੍ਰੀ ਹੋ ਗਏ ਸੀ, ਕਿਉਂਕਿ ਝੋਨਾ ਵੱਢ ਨਹੀਂ ਹੋਇਆ, ਮੂਹਰੇ ਖੇਤ ਗਿੱਲੇ ਆ, ਤੇ ਉਹ ਬੰਦਿਆਂ ਨੇ ਟਰੈਕਟਰ ਆਪਦੇ ਧੋਈ ਜਾਂਦੇ ਆ ਸਾਰੇ। ਟਰੈਕਟਰ, ਰੋਟਾਵੇਟਰ ਸਾਰਾ ਕੁਝ ਧੋਣ ਤੇ ਲੱਗੇ ਹੋਏ ਆ ਸਾਰੇ ਜਣੇ ਆਪੋ ਆਪਣਾ, ਸਾਰੇ ਜਣੇ ਆਪੋ ਆਪਣਾ ਸਮਾਨ ਧੋਣ ਲੱਗੇ ਹੋਏ। ਆਹ ਦੇ ਟਰੈਕਟਰ ਧੋ ਕੇ ਅੰਦਰ ਖੜ੍ਹਾ ਵੀ ਦਿੱਤੇ। ਹਾਂ, ਟਰੈਕਟਰ ਧੋ ਕੇ ਅੰਦਰ ਕਰ ਗਏ ਆ। ਤੇ ਜਿਹੜੇ ਜਿਹੜੇ ਵੀਰਾਂ ਨੇ ਆਪੋ ਆਪਣਾ ਜਿਨ੍ਹਾਂ ਦਾ ਕੰਮ ਮੁੱਕਿਆ ਹੋਇਆ।